ਸਮਾਣਾ ਦੀ ਸਬਜ਼ੀ ਮੰਡੀ ਦੇ ਵਿੱਚ ਜਿਹੜੇ ਫੜੀ ਲਾ ਕੇ ਆਪਣੀ ਸਬਜ਼ੀ ਵੇਚਦੇ ਸੀ ਦੁਕਾਨਦਾਰਾਂ, ਜਿਹੜੇ ਚਾਲੀ ਪੰਜਾਹ ਕੀ ਜਿਨ੍ਹਾਂ ਦੀ ਗਿਣਤੀ ਹੈ ਤੁਸੀਂ ਦੇਖ ਰਹੇ ਹੋ, ਅੱਜ ਇਹਨਾਂ ਨੇ ਮੁਕੰਮਲ ਤੌਰ ਤੇ ਹੜਤਾਲ ਕੀਤੀ ਹੈ, ਕੰਮ ਨਹੀਂ ਕਰ ਰਹੇ। ਮੰਡੀ ਬੋਰਡ ਦੇ ਖਿਲਾਫ ਇਹਨਾਂ ਨੇ ਧਰਨਾ ਦੇ ਰੱਖਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਮੰਡੀ ਬੋਰਡ ਕੋਈ ਇਸ ਮੰਡੀ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ ਕੋਈ ਪ੍ਰੋਜੈਕਟ ਲਗਾਉਣ ਜਾ ਰਹੀ ਹੈ, ਉਸ ਨੂੰ ਲੈ ਕੇ ਪਤਾ ਨਹੀਂ ਕੰਡਾ ਲੱਗ ਰਿਹਾ ਹੈ ਕਿ ਹੋਰ ਕੋਈ ਚੀਜ਼ ਪ੍ਰੋਜੈਕਟ ਇਹਨਾਂ ਦੀ ਹੈ ਮੰਡੀ ਬੋਰਡ ਵੱਲੋਂ। ਪੰਜਾਹ ਪਰਿਵਾਰ ਹੈ ਇਸ ਮੰਡੀ, ਸਬਜ਼ੀ ਮੰਡੀ ਸਮਾਣਾ ਦੀ ਜਿਹੜੀ ਮੰਡੀ ਦੇ ਵਿੱਚ ਆਪਣੇ ਬੱਚਿਆਂ ਦਾ ਪੇਟ ਭਰ ਰਹੇ ਹੈ, ਲੇਕਿਨ ਮਾਰਕੀਟ ਕਮੇਟੀ ਵੱਲੋਂ ਇਹਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਇੱਥੋਂ ਸਾਈਡ 'ਤੇ ਬੈਠੋ, ਲੇਕਿਨ ਉਸ ਸਾਈਡ ਤੋਂ ਜਾਣ ਨੂੰ ਇਹ ਤਿਆਰ ਨਹੀਂ ਹੈ। ਇਹਨਾਂ ਦਾ ਇਹ ਕਹਿਣਾ ਹੈ ਕਿ ਇਸਕੀ ਤਬਦੀਲੀ ਕੀਤੀ ਜਾਵੇ ਥਾਂ ਦੀ, ਕੰਡਾ ਥੋੜ੍ਹਾ ਬਹੁਤ ਇੱਧਰ ਅੱਗੇ ਪਿੱਛੇ ਕਰ ਜਾਵੇ ਤਾਂ ਕਿ ਸਾਡਾ ਰੁਜ਼ਗਾਰ ਵੀ ਚੱਲਦਾ ਰਹੇ ਔਰ ਕੰਡਾ ਵੀ ਲੱਗ ਜੇ। ਲ- ਲੇਕਿਨ ਇੱਥੇ ਪਹਿਲੇ ਵੀ ਕੰਡਾ ਲੱਗ ਰਿਹਾ, ਉਸ ਕੰਡੇ ਨੂੰ ਵੀ ਮ- ਮੰਡੀ ਬੋਰਡ ਠੀਕ ਕਰ ਸਕਦਾ ਹੈ, ਲੇਕਿਨ ਇਹਨਾਂ ਦਾ ਰੁਜ਼ਗਾਰ ਵੀ ਨਹੀਂ ਜਾਣਾ ਚਾਹੀਦਾ। ਇਸ ਦੇ ਲਈ ਵੀ ਅਧਿਕਾਰੀਆਂ ਨੂੰ ਕੋਈ ਮੁਕੰਮਲ ਪ੍ਰਬੰਧ ਕਰਨੇ ਚਾਹੀਦੇ ਹਨ। ਇਨ ਦੁਕਾਨਦਾਰਾਂ ਦੀ ਮੰਗ ਹੈ ਕਿ ਸਾਨੂੰ ਇੱਥੇ ਹੀ ਇੱਕ ਸਾਈਡ ਮੇ ਥਾਂ ਦੇਈ ਜਾਵੇ ਤਾਂ ਕਿ ਸਾਡਾ ਬੱਚਿਆਂ ਦਾ ਰੁਜ਼ਗਾਰ ਵੀ ਚੱਲਦਾ, ਰੋਟੀ ਬੱਚੇ ਖਾ ਸਕਣ। ਗੱਲਬਾਤ ਵੀ ਕਰਦੇ ਹਨ ਲੋਕਾਂ ਨਾਲ ਵੀ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਸਬਜ਼ੀ ਵੇਚ ਰਹੇ ਹੋ ਮੰਡੀ ਦੇ ਵਿੱਚ? ਕੀ ਨਾਮ ਹੈ ਜੀ ਆਪ ਜੀ ਦਾ?
ਜਗਦੀਸ਼ ਕੁਮਾਰ। ਹੋ ਗਏ ਜੀ ਬਾਰਾਂ ਪੰਦਰਾਂ ਸਾਲ ਹੋ ਗਏ ਉਰੇ, ਪੰਦਰਾਂ ਦੇ ਅਠਾਰਾਂ ਹੋ ਗਏ ਹੁਣ।
ਪੰਦਰਾਂ ਸਾਲ ਇੱਥੇ ਬੈਠਦੇ ਹੋ ਤੁਸੀਂ ਫੜੀ ਹੁਣ ਕੀ ਕਹਿ ਰਹੇ ਮਾਰਕੀਟ ਕਮੇਟੀ ਤੁਹਾਨੂੰ?
ਜੀ ਹਾਂ। ਦੇਖੋ ਜੀ, ਮਾਰਕੀਟ ਕਮੇਟੀ ਇਹ ਕਹਿੰਦੀ ਹੈ ਵੀ ਕੰਡਾ ਲੱਗਣਾ ਇਸ ਤਰ੍ਹਾਂ ਲੰਬਾਈ 'ਚ।
ਓਕੇ।
ਠੀਕ ਹੈ ਜੀ, ਕੰਡਾ ਉਧਰ ਸਾਨੂੰ ਭੇਜ ਰਹੇ ਨੇ ਪਿਛਲੇ ਪਾਸੇ। ਜੇ ਅਸੀਂ ਪਿਛਲੇ ਪਾਸੇ ਜਾਂਦੇ ਹਾਂ ਜਨਾਬ ਜੀ, ਮੰਡੀ ਇੱਧਰ ਹੈ, ਅੱਗੇ ਦੁਕਾਨਾਂ ਨੇ, ਪਿੱਛੇ ਸਾਡੇ ਫੜ ਨੇ, ਪਿੱਛੋਂ ਸਮੈਕੀ ਜਾਂ ਹੋਰ ਪਹਿਲੇ ਵੀ ਅਸੀਂ ਲਾਏ ਨੇ, ਕੰਡੇ ਵੱਟੇ ਚੱਕੇ ਜਾਂਦੇ ਆ ਜਾਂ ਕਿਸੇ ਦਾ ਸਮਾਨ ਚੱਕਿਆ ਜਾਂਦਾ, ਕਿਉਂਕਿ ਅਸੀਂ ਸੌਦਾ ਲੈਣ ਆਉਂਦੇ ਇੱਧਰ, ਪਿੱਛੇ ਅੱਡਾ ਅੱਡਾ ਲਾ ਕੇ ਆਉਂਦੇ ਹਾਂ ਵੀ ਅੱਡਾ ਲਾ ਕੇ ਬਾਅਦ ਸਮਾਨ ਚੱਕ ਕੇ ਲਿਆ ਕੇ ਉੱਥੇ ਰੱਖਣਾ, ਪਿੱਛੋਂ ਸਾਡਾ ਸਮਾਨ ਚੋਰੀ ਹੁੰਦਾ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਉਹ ਕੰਡਾ ਇਸ ਹਿਸਾਬ ਨਾਲ ਲਾ ਦੇਣ ਵੀ ਜਿਸ ਹਿਸਾਬ ਨਾਲ ਸਾਨੂੰ ਵੀ ਤਕਲੀਫ ਨਾਲ ਉਹਨਾਂ ਦਾ ਕੰਮ ਵੀ ਲੱਗ ਜੇ। ਜੇ ਉਹਨਾਂ ਦਾ ਸਰਦਾ ਹੈ ਤਾਂ ਉਹ ਕੰਡਾ ਬੰਦ ਪਿਆ ਦੋ ਸਾਲ ਤੋਂ, ਤਿੰਨ ਸਾਲ ਤੋਂ, ਉਹਨੂੰ ਠੀਕ ਕਰਾਉਣਾ ਤਾਂ ਸਭ ਤੋਂ ਬਿਹਤਰ ਹੈ। ਜੇ ਨਹੀਂ ਕਰਾਉਂਦੇ ਕੋਈ ਗੱਲ ਨਹੀਂ, ਸਾਨੂੰ ਯਾਨੀ ਕਿ ਪਰੇਸ਼ਾਨੀ ਨਾ ਹੋਵੇ ਇੱਧਰੋਂ, ਮਾੜੀ ਉਸ ਟੇਢਾ ਫੇਡਾ ਕਰਕੇ ਜਿਵੇਂ ਮਰਜ਼ੀ ਚਲਾ ਦੇਣ।
ਇਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਜਿਹੜਾ ਕੰਡਾ ਹੈ ਉਹ ਉਸਕੀ ਸਾਈਡ ਚੇਂਜ ਕੀਤੀ ਜਾ ਸਕੇ। ਕੀ ਨਾਮ ਤੁਹਾਡਾ?
ਮੁਕੇਸ਼ ਕੁਮਾਰ ਜੀ।
ਹਾਂ ਮੁਕੇਸ਼, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਸਬਜ਼ੀ ਵੇਚ ਰਹੇ ਹੋ?
ਸਾਨੂੰ ਪੰਦਰਾਂ ਸਾਲ ਹੋ ਗਏ ਜੀ।
ਪੰਦਰਾਂ ਸਾਲ।
ਹਾਂਜੀ, ਸਾਨੂੰ ਇਹ ਹੈ ਪਰੇਸ਼ਾਨੀ ਕੁਛ ਨਹੀਂ ਆਈ ਸਾਨੂੰ ਉਰੇ ਕੰਡਾ।
ਤੁਹਾਨੂੰ ਕੋਈ ਲਿਖਤੀ ਆਰਡਰ ਆਏ ਹੈ ਦੀ ਕੀ ਕਹੇ?
ਇਹ ਲਿਖਦੀ ਕੁਛ ਨਹੀਂ ਆਈ ਜੀ।
ਕਿਹਨੇ ਕਿਹਾ ਤੁਹਾਨੂੰ ਵੀ ਇੱਥੇ ਸਮਾਨ
ਮੈਂ ਇੱਧਰ ਮਾਰਕੀਟ
ਮੰਡੀ ਸੁਪਰਵਾਈਜ਼ਰ ਨੇ ਕਿਹਾ ਹੈ।
ਸਾਨੂੰ ਇਹ ਜਿੱਥੇ ਅਸੀਂ ਬੈਠੇ ਹਾਂ ਅਸੀਂ ਉਰੇ ਖੁਸ਼ ਹਾਂ ਜੀ, ਆਪਣੀ ਆਪਣੀ ਜਗ੍ਹਾ ਤੇ ਬੈਠੇ ਹਾਂ, ਬਸ ਸਾਈਡ ਤੇ ਕੰਡਾ ਬਣਾ ਜਾਵੇ, ਦਿੱਕਤ ਸਾਨੂੰ ਨਾ ਦਿੱਕਤ ਆਵੇ, ਉਹਨਾਂ ਨੂੰ ਦਿੱਕਤ ਨਾ ਆਵੇ ਜੀ। ਜਿੱਥੇ ਅਸੀਂ ਬੈਠੇ ਹਾਂ ਜੀ ਖੁਸ਼ ਬੈਠੇ ਹਾਂ ਜੀ, ਭਾਵੇਂ ਗੰਦ
ਇਹ ਪੰਜਾਹ ਪਰਿਵਾਰ ਹੈ ਜਿਹੜਾ ਕਿ ਇੱਥੇ ਸਬਜ਼ੀ ਵੇਚ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹੈ। ਕੀ ਮੁਸ਼ਕਿਲ ਆ ਰਹੀ ਹੈ ਜੇ ਮੰਨ ਲਓ ਇੱਥੇ ਕੰਡਾ ਲੱਗਦਾ ਹੈ?
ਕੰਡਾ ਲੱਗਣ ਨਾਲ ਜੀ ਇੱਥੇ ਘੱਟੋ ਘੱਟ ਪੰਜਾਹ ਸੱਠ ਪਰਿਵਾਰ ਜੀ ਭੁੱਖੇ ਮਰ ਜਾਣਗੇ ਜਿਹੜੀ ਤਾਜ਼ੀ ਕਮਾ ਕੇ ਰੋਟੀ ਖਾ ਰਹੇ ਨੇ।
ਮੈਂ ਦੇਖੋ ਜੀ, ਮੇਰੇ ਕੋਲੇ ਫੋਨ ਗਿਆ ਸੀਗਾ ਅਤੇ ਮੈਂ ਇਹਨਾਂ ਦਾ ਜਿਹੜਾ ਸੋਲੂਸ਼ਨ ਆ ਉਹ ਕੱਢਣ ਵਾਸਤੇ ਇੱਥੇ ਆਇਆ। ਪ੍ਰੋਜੈਕਟ ਤਾਂ ਦੇਖੋ ਲੋਕਾਂ ਲਈ ਲੱਗਿਆ, ਉਹ ਲੱਗਣਾ ਹੀ ਹੈ। ਸਰਕਾਰ ਨੂੰ ਜੇ ਰੈਵਨਿਊ ਆਊਗਾ, ਚੱਲੂਗੀ ਮੰਡੀ ਆਪਣੀ, ਤਾਂ ਹੀ ਇਹਦਾ ਸੁਧਾਰ ਵੀ ਕਰਨਾ, ਸਾਫ਼ ਸਫਾਈ ਹੋਰ ਇਹਦੀ ਜਿੰਨਾ ਵੀ ਮਤਲਬ ਇਹਦੇ ਉੱਪਰ ਖਰਚਾ ਆਉਂਦਾ ਮੰਡੀ ਦੇ ਉੱਪਰ, ਉਹਨੂੰ ਇਕੱਠਾ ਕਰਨ ਵਾਸਤੇ ਹੀ ਉਹ ਪ੍ਰੋਜੈਕਟ ਹੈ ਜਿਹੜਾ ਕੰਡਾ ਲੱਗ ਰਿਹਾ। ਉਹ ਕੰਡੇ ਨਾਲ ਜਿੰਨੀ ਸਬਜ਼ੀ ਆਉਂਦੀ ਆ ਬਾਹਰੋਂ ਜਾਂ ਕੋਈ ਫਲ ਆਉਂਦਾ, ਉਹ ਵੀ ਤੋਲਿਆ ਜਾਇਆ ਕਰੂ ਗੱਡੀ ਦੇ ਵਿੱਚ, ਕਿੰਨਾ ਇੱਥੇ ਲਿਆ ਵੇਟ, ਕਿੰਨਾ ਇੱਥੋਂ ਚਲਾ ਗਿਆ, ਉਹਦਾ ਪਤਾ ਲੱਗਦਾ ਰਹਿੰਦਾ। ਦੂਸਰੀ ਗੱਲ ਰੇਹੜੀਆਂ ਫੜੀਆਂ ਵਾਲਿਆਂ ਦਾ ਦੇਖੋ ਰੁਜ਼ਗਾਰ ਕੋਈ ਨਹੀਂ ਮਰਦਾ ਇਹਦੇ 'ਚ। ਅਸੀਂ ਬੈਠੇ ਹਾਂ, ਮੰਤਰੀ ਸਾਹਿਬ ਦਾ ਹੁਕਮ ਹੈ, ਉਹਨਾਂ ਨੂੰ ਵੀ ਜਗ੍ਹਾ ਦੇਵਾਂਗੇ ਅਸੀਂ। ਅੱਜ ਦਾ ਨਹੀਂ, ਛੇ ਮਹੀਨੇ ਦਾ ਇਹਨਾਂ ਦਾ ਅਸੀਂ ਜਿਹੜਾ ਹੈਗਾ ਉਹ ਕੰਮ ਅਸੀਂ ਸਟਾਰਟ ਕਰ ਰਹੇ ਹਾਂ, ਉਹ ਸਾਡਾ ਪਾਸ ਹੋਣ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹੋ ਜਾਵੇ। ਇਹਨਾਂ ਨੂੰ ਅਲੱਗ ਤੋਂ ਜਗ੍ਹਾ ਦੇ ਕੇ, ਜਾਂ ਤਾਂ ਸਾਡੇ ਕੋਲ ਸ਼ੈੱਡ ਪਿਆ ਉਹਦੇ 'ਚ ਜਿੰਨਾ ਚਿਰ ਤਿਆਰ ਨਹੀਂ ਹੁੰਦਾ ਉਹਦੇ 'ਚ ਬੈਠਣ, ਜਿੱਦਾਂ ਅਸੀਂ ਇਹਨਾਂ ਨੂੰ ਮਿੱਟੀ ਪਾ ਕੇ ਲੋਕ ਟਾਇਲ ਲਾ ਕੇ ਇਹਨਾਂ ਨੂੰ ਜਗ੍ਹਾ ਦੇ ਦਾਂਗੇ ਪ੍ਰੋਪਰ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਨਾਂ ਦਾ ਕੋਈ ਅਸੀਂ ਰੁਜ਼ਗਾਰ ਖੋਹ ਰਹੇ ਹਾਂ ਇੱਥੇ ਜਾਂ ਸਰਕਾਰ ਖੋਹ ਰਹੀ ਹੈ। ਸਰਕਾਰ ਤਾਂ ਰੁਜ਼ਗਾਰ ਦੇ ਰਹੀ ਹੈ, ਵਧੀਆ ਇਹਨਾਂ ਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਬਣਾ ਕੇ ਦੇਵਾਂਗੇ। ਇਹ ਹੁਣ ਦਿੱਕਤ ਆਉਂਦੀ ਸੀ ਵੀ ਸੜਕ ਦੇ ਉੱਪਰ ਬੈਠੇ ਸੀਗੇ ਲੋਕ, ਬਹੁਤ ਦੋ ਤੰਗ ਸੀ, ਗੱਡੀ ਲੈ ਕੇ ਆਉਂਦਾ ਕੋਈ, ਮੋਟਰਸਾਈਕਲ ਲੈ ਕੇ ਆਉਂਦਾ ਸੀ ਕੋਈ, ਸਾਈਕਲ ਲੈ ਕੇ ਆਉਂਦਾ, ਲੋਕ ਹਰੇਕ ਕਹਿੰਦਾ ਸੀ ਵੀ ਮੈਂ ਜਿਹੜਾ ਮੰਡੀ ਦੀ ਸੜਕ ਦੇ ਉੱਪਰ ਹੈ ਇਹਨਾਂ ਨੂੰ ਰੇਹੜੀ ਫੜੀ ਵਾਲਿਆਂ ਨੂੰ ਥੋੜ੍ਹੀ ਜਿਹੀ ਜਗ੍ਹਾ ਦਿੱਤੀ ਜਾਵੇ। ਇਹ ਇਸ ਕਰਕੇ ਚਲੋ ਉੱਧਰਲੇ ਪਾਸੇ ਪ੍ਰੋਜੈਕਟ ਵੀ ਆ ਗਿਆ।
ਇਹ ਕਹਿੰਦੇ ਆ ਕਿ ਪਰਲੇ ਪਾਸੇ ਬੈਠਾਂਗੇ, ਉੱਥੇ ਜੀਰੀ ਆਊਗੀ ਅਗਲੇ ਡੇਢ ਮਹੀਨੇ ਬਾਅਦ, ਬੋਲੇ ਫਿਰ ਸਾਨੂੰ ਫਿਰ ਕਹਾਂਗੇ ਇੱਥੋਂ ਭੱਜੋ।
ਨਹੀਂ ਸਰ, ਉਹ ਮੰਡੀ ਹੈ ਜਿਹੜੀ ਸਾਡੀ ਸਬਜ਼ ਮੰਡੀ ਆ, ਉੱਥੋਂ ਕੋਈ ਜੀਰੇ ਵਾਸਤੇ ਫਸਲ ਵਾਸਤੇ ਨਹੀਂ, ਉਹ ਤਾਂ ਚਲੋ ਵਿਹਲੀ ਪਈ ਹੈ, ਉੱਥੇ ਕਿਸਾਨ ਉਦੋਂ ਸਿੱਟ ਲੈਂਦਾ। ਜੇ ਆਪਣੀਆਂ ਉੱਥੇ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ, ਫਿਰ ਕਿਸਾਨ ਕਿਉਂ ਸਿੱਟੂਗਾ ਜਦੋਂ ਉੱਥੇ ਜਗ੍ਹਾ ਹੀ ਨਹੀਂ ਰਹੂਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.